ਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫ਼ਸਰ ਬਰਨਾਲਾ। ਜੋ ਅੱਜ ਮੀਂਹ ਪੈ ਰਿਹਾ ਬਰਨਾਲਾ ਜ਼ਿਲ੍ਹੇ ਦੇ ਵਿੱਚ, ਜੇ ਅਸੀਂ ਪਿਛਲੇ ਤਕਰੀਬਨ ਤਿੰਨ ਮਹੀਨਿਆਂ ਦੇ ਸਮੇਂ ਦੌਰਾਨ ਦੇਖੀਏ ਤੇ ਬਿਲਕੁਲ ਸੁੱਕਾ ਮੌਸਮ ਚੱਲ ਰਿਹਾ ਸੀ, ਜਿਹਦੇ ਵਿੱਚ ਕਣਕ ਦੀ ਬਿਜਾਈ, ਕਣਕ ਦੀ ਬਿਜਾਈ ਤੋਂ ਬਾਅਦ ਉਹਦੇ ਪਹਿਲੇ ਪਾਣੀ ਲੱਗਣ ਤੱਕ ਬਿਲਕੁਲ ਕੋਈ ਵਰਖਾ ਨਹੀਂ ਸੀ ਹੋ ਰਹੀ ਤੇ ਥੋੜ੍ਹੀ ਬਹੁਤ ਸਾਨੂੰ ਫੀਲਡ ਦੇ ਵਿੱਚ ਖੇਤਾਂ ਦੀ ਜਿਹੜੀ ਸਿੱਲ ਪੂਰੀ ਬਰਕਰਾਰ ਰੱਖਣ ਦੇ ਵਿੱਚ ਮੁਸ਼ਕਲ ਵੀ ਆ ਰਹੀ ਸੀ ਜ਼ਿਆਦਾ ਖੁਸ਼ਕ ਮੌਸਮ ਹੋਣ ਕਰਕੇ। ਤੇ ਜੋ ਬੜੀ ਉਡੀਕੀ ਜਾ ਰਹੀ ਸੀ ਉਹ ਸਾਡੇ ਵਰਖਾ ਅੱਜ ਜੋ ਹੋਈ ਹੈ, ਇਹਦੇ ਵਿੱਚ ਜਿਹੜੇ ਖੇਤਾਂ ਨੂੰ ਹਜੇ ਪਾਣੀ ਨਹੀਂ ਸੀ ਲੱਗਿਆ ਉਹਨਾਂ ਖੇਤਾਂ ਲਈ ਤਾਂ ਇਹ ਵਰਦਾਨ ਸਾਬਤ ਹੋਊਗੀ, ਬਹੁਤ ਉਹਦਾ ਫਾਇਦਾ ਹੋਵੇਗਾ। ਦੂਸਰਾ, ਕੁਝ ਖੇਤ ਇਹ ਸੀ ਜਿਨ੍ਹਾਂ ਨੂੰ ਪਿਛਲੇ ਦਿਨਾਂ 'ਚ ਹੀ ਪਾਣੀ ਲੱਗਿਆ ਸੀ, ਉਹਨਾਂ ਕਿਸਾਨ ਵੀਰਾਂ ਨੂੰ ਥੋੜ੍ਹਾ ਧਿਆਨ ਦੇਣਾ ਪਏਗਾ ਤਾਂ ਕਿ ਉਹ ਪਾਣੀ ਦੇ ਜਿਹੜੇ ਵਰਖਾ ਦਾ ਪ੍ਰਭਾਵ ਉਹਦੇ 'ਤੇ ਕੋਈ ਥੋੜ੍ਹਾ ਬਹੁਤ ਕਣਕਾਂ ਪੀਲੀਆਂ ਪੈਂਦੀਆਂ ਤਾਂ ਉਹ ਮਹਿਕਮੇ ਨਾਲ ਤਾਲਮੇਲ ਕਰਕੇ ਤਾਂ ਉਹਦੇ ਨਾਲ ਲੋੜੀਂਦੀ ਜਿਹੜੀ ਕੋਈ ਸਪਰੇਅ ਵਗੈਰਾ ਕਰਨੀ ਹੈ, ਕੋਈ ਜਿਹੜੇ ਸੂਖਮ ਤੱਤ ਹੈ ਜਾਂ ਮਾਈਕਰੋ ਨਿਊਟਰੀਐਂਟ ਦੀ ਸਪਰੇਅ ਵਗੈਰਾ ਕਰਨੀ ਹੈ ਤਾਂ ਉਹ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ। ਬਾਕੀ ਜਿਹੜਾ ਮੌਸਮ ਚੱਲ ਰਿਹਾ ਸੀ, ਅਚਾਨਕ ਖੁਸ਼ਕ ਠੰਡ ਚੱਲ ਰਹੀ ਸੀ, ਉਹਦੇ ਲਈ ਇੱਕ ਲਾਜ਼ਮੀ ਸੀ ਵੀ ਜਿਹੜੀ ਇਹ ਵਰਖਾ ਜਿਹੜੀ ਹੈ ਇਹ ਕੁਦਰਤ ਦਾ ਇੱਕ ਵਰਤਾਰਾ ਹੈ ਤੇ ਜਿਹਦੇ ਨਾਲ ਇਹ ਮੌਸਮ ਹੈ ਜਿਹੜਾ ਅੱਗੇ ਕਣਕ ਦੇ ਫੁਟਾਰੇ ਲਈ, ਕਣਕ ਦੇ ਵਾਧੇ ਵਿਕਾਸ ਲਈ ਤੇ ਹੋਰ ਸਾਡੀਆਂ ਫਸਲਾਂ ਲਈ ਇਹ ਕੁੱਲ ਮਿਲਾ ਕੇ ਸਹਾਈ ਹੋਊਗਾ। ਬੇਸ਼ੱਕ ਕਈ ਵਾਰ ਕੁਝ ਥਾਵਾਂ ਦੇ ਉੱਤੇ ਜਿੱਥੇ ਤਾਜ਼ੇ ਪਾਣੀ ਲੱਗੇ ਹੁੰਦੇ ਆ ਥੋੜ੍ਹਾ ਬਹੁਤ ਨੁਕਸਾਨ ਵੀ ਦੇਖਣ ਨੂੰ ਮਿਲਦਾ, ਪਰ ਉਹ ਨੁਕਸਾਨ ਟੈਂਪਰੇਰੀ ਹੁੰਦਾ ਇੱਕ ਦੋ ਦਿਨ ਲਈ, ਉਸ ਤੋਂ ਬਾਅਦ ਉਹ ਸਭ ਠੀਕ ਹੋ ਜਾਂਦਾ ਹੈ।